ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਏ ਆ ਕੁਲਵੰਤ ਵੀਰ ਦੇ ਘਰ। ਕੁਲਵੰਤ ਵੀਰ ਬਣਾਉਣ ਜਾ ਰਿਹਾ ਗੁੜ। ਇੱਕ ਕੁਲਵੰਤ ਵੀਰ ਨੇ ਬਣਾਈ ਆ ਨਵੀਂ ਮਸ਼ੀਨ ਘੁਲਾੜੀ, ਜਿਹੜੀ ਟਰੈਕਟਰ ਨਾਲ ਹੀ ਛਾਲ ਪਾ ਕੇ ਚੱਲਦੀ ਆ। ਬਹੁਤ ਵਧੀਆ ਸਲੋ ਰੇਸ ਤੇ ਚੱਲੀ ਜਾਂਦੀ ਆ, ਬਹੁਤ ਘੈਂਟ ਕੰਮ ਕਰਿਆ ਹੋਇਆ। ਕੁਲਵੰਤ ਵੀਰ, ਵਧੀਆ ਚੱਲ ਰਹੀ ਹੈ ਇਹ?
ਵਧੀਆ ਵਧੀਆ।
ਚਲੋ ਲਓ ਜੀ, ਪੂਰੇ ਵਧੀਆ ਮਸ਼ੀਨ ਆ। ਤੁਸੀਂ ਵੀ ਐ ਜੀ ਬਣਾਓ ਜਿਹਨਾਂ ਬਣਾਉਣੀ ਆ। ਦੂਜੀ ਇੰਜਣ ਵਾਲੀ ਤਾਂ ਥੋੜਾ ਜਿਹਾ ਔਖਾ ਕਰਦੀ ਆ, ਸਵੇਰੇ ਸਟਾਰਟ ਕਰਨਾ ਇੰਜਣ ਔਖਾ ਹੁੰਦਾ। ਪੂਰੇ ਟੌਪ ਤੇ ਕੰਮ ਆ। ਇਹ ਸਾਡਾ ਭਰਾ ਕੁਲਵੰਤ ਖੱਟੜਾ। ਉਧਰ ਵੀ ਚੱਲੇ ਆ। ਲਓ ਜੀ, ਗੁੜ ਬਣਾਉਣ ਲਈ ਕਰ ਲਿਆ ਕੰਮ ਸਟਾਰਟ। ਇਹਦਾ ਗੁਰਨਾਮ ਸਿੰਘ ਖੱਟੜਾ ਕੱਪੜਿਆਂ ਤੋਂ ਬਾਹਰ ਹੋਈ ਫਿਰਦੇ ਆ। ਦੇਖੋ, ਇਹ ਗਰਮੀ ਬੜੀ ਮੰਨਦਾ ਤੇ ਗੁੜ ਬਣਾਉਣ ਦੀ ਪੂਰੀ ਜ਼ੋਰ ਸ਼ੋਰ ਨਾਲ ਤਿਆਰੀ ਚੱਲ ਰਹੀ ਆ। ਕੁਲਵੰਤ ਸਿੰਘ ਜੀ, ਰਸ ਲਿਆਓ, ਪੀ ਲਈਏ ਭੋਰਾ। ਆਹ ਕੀ ਆਈਟਮ ਰੱਖੀ ਫਿਰਦੇ ਪਤੰਦਰ, ਸੋਡਾ ਚੱਕੀ ਫਿਰਦੇ ਆ। ਇਹ ਹੁਣ ਪੀਵਾਂਗੇ ਰਸ। ਕੁਲਵੰਤ ਵੀਰ, ਕਿੰਨੇ ਕੁ ਮਿੰਟ ਚੋਂ ਬਾਲਟੀ ਭਰ ਦਿੰਦੀ ਆ ਇਹ?
ਇਹ ਚੰਗੀ ਟਾਈਮ ਚ ਕਰ ਦਿੰਦੀ ਆ। ਲਾ ਗੰਨੇ ਲਾ ਫਿਰ।
ਲਾ ਰਿਹਾ, ਲਾ ਰਿਹਾ, ਲੈ ਬਈ।
ਆ ਵੀ ਲਾ।
ਲਾ ਦੇ, ਲਾ ਦੇ, ਸਾਰੇ ਚੱਕ ਕੇ ਲਾ ਦੇ। ਜਾਣੀ ਆਹ ਟਰੈਕਟਰ ਤੇ ਘੱਟ ਤੇਲ ਖਾਂਦੀ ਆ ਮਹਿੰਦਰੇ ਦੇ 265 475 ਦੇ।
ਲੱਗ ਗਿਆ।
ਹਾਂ ਹਾਂ, ਹੋ ਗਿਆ। ਲਓ ਜੀ, ਕੰਮ ਹੋ ਗਿਆ ਫਾਈਨਲ। ਹੁਣ ਆਪਾਂ ਅੱਗੇ ਕੱਢਾਂਗੇ ਗੁੜ। ਕੁਲਵੰਤ ਵੀਰ, ਸਲੋ ਰੇਸ ਤੇ ਕਿੰਨੇ ਕਿੰਨੇ ਗੇੜਿਆਂ ਤੇ ਚੱਲਦਾ ਇਹ?
ਇਹ ਤਾਂ 1000 ਕੁ ਚੱਕਰਾਂ ਪਰ ਚੱਲੀ ਜਾਂਦਾ ਵਾ।
ਜਾਣੀ ਮਾਈਲੇਜ ਚੰਗੀ ਦਿੰਦਾ ਇੰਜਨ ਟਿਊਬਵੈਲ ਨਾਲੋਂ।
1200 ਚੱਕਰ, ਹਾਂ।
ਲਓ ਜੀ, ਕੁਲਵੰਤ ਵੀਰ ਕਹਿੰਦਾ ਇੱਥੇ ਪੂਰੀ ਕਾਮਯਾਬ ਆ। 475 265 ਹੋ ਗਿਆ, ਮਾਈਲੇਜ ਚੰਗੀ ਦਿੰਦੀ ਆ। ਜਾਂ ਮੈਸੀ 241, ਉਹ ਤੇ ਵੀ ਬੜੀ ਕਾਮਯਾਬ ਆ। ਸਲੋ ਰੇਸ ਤੇ ਹੀ ਕੰਮ ਵਧੀਆ ਕੱਢਦੀ ਆ। ਚਲੋ, ਤੁਸੀਂ ਵੀ ਇਹੋ ਜਿਹੀ ਬਣਾਓ ਜਿਹਦੇ ਜਿਹਦੇ ਕੋਲ ਨਹੀਂ ਆ। ਟਿਊਬਵੈਲ ਵਾਲੀ ਥੋੜਾ ਜਿਹਾ ਸਵੇਰੇ ਸਵੇਰੇ ਜ਼ੋਰ ਬੜਾ ਲਵਾਉਂਦੇ ਆ, ਸਟਾਰਟ ਨਹੀਂ ਹੁੰਦਾ। ਚਲੋ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਗੁੜ ਬਣਾ ਕੇ ਨੈਕਸਟ ਵੀਡੀਓ ਚ ਪਾਵਾਂਗੇ ਅਗਲੀ ਚ, ਤੇ ਹੋ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।